ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ ਨਹੀਂ ਲੈਂਦੇ। ਇਹ ਗੱਲ ਤਾਂ ਭਾਈ ਸੱਚੀ ਆ, ਕਰਦੇ ਤਾਂ ਇਹ ਐਵੇਂ ਹੀ ਆ, ਪਰ ਹੁਣ ਲੋਕ ਵੀ ਪਹਿਲਾਂ ਵਾਲੇ ਨਹੀਂ ਰਹਿ ਗਏ, ਹੁਣ ਲੋਕ ਵੀ ਸਿਆਣੇ ਹੋ ਗਏ ਆ। ਇਸੇ ਕਰਕੇ ਤਾਂ ਆਹ ਬਲਾਕ ਸੰਮਤੀ ਦੀਆਂ ਚੋਣਾਂ ਨੇ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ, ਤੇ ਹੁਣ ਇਹਨਾਂ ਚੋਣਾਂ ਵਿੱਚ ਰੁਝਾਨ ਆਉਣੇ ਸ਼ੁਰੂ ਹੋ ਗਏ ਆ। ਲੋਕ ਸਿਆਣੇ ਹੋਣ ਕਰਕੇ ਆ ਬਠਿੰਡਾ ਦਾ ਪਿੰਡ ਨਈਆਂ ਵਾਲਾ, ਉੱਥੇ ਲੋਕਾਂ ਨੇ ਹੱਥਾਂ ਵਿੱਚ ਫਲੈਕਸ ਫੜੇ ਹੋਏ ਆ, ਕਹਿੰਦੇ ਅਸੀਂ ਇਹਨਾਂ ਵੱਖ-ਵੱਖ ਸਿਆਸੀ ਪਾਰਟੀ ਵਾਲਿਆਂ ਦਾ ਬਾਈਕਾਟ ਕਰਦੇ ਹਾਂ, ਕਿਉਂਕਿ ਸਾਡੇ ਪਿੰਡ ਵਿੱਚ ਜਿਹੜੇ ਮੁੱਢਲੀਆਂ ਬੇਸਿਕ ਜ਼ਰੂਰਤਾਂ ਹੁੰਦੀਆਂ ਨੇ, ਜਿਹੜਾ ਬੇਸਿਕ ਵਿਕਾਸ ਕਰਨਾ ਹੁੰਦਾ, ਉਹ ਵੀ ਨਹੀਂ ਕੀਤਾ ਗਿਆ। ਇੱਥੇ ਕੋਈ ਚੱਜ ਦਾ ਸੀਵਰੇਜ ਨਹੀਂ ਪਾਇਆ, ਇੱਥੇ ਕੋਈ ਗਲੀਆਂ ਨਾਲੀਆਂ ਦਾ ਚੰਗਾ ਪ੍ਰਬੰਧ ਨਹੀਂ ਹੈਗਾ, ਇੱਥੇ ਜਿਹੜਾ ਖੇਡ ਦਾ ਮੈਦਾਨ ਹੋਣਾ ਚਾਹੀਦਾ ਸੀ ਉਹ ਨਹੀਂ ਹੈਗਾ। ਤੇ ਆਹ ਗਿੱਦੜਬਾਹਾ ਦਾ ਪਿੰਡ ਦੋਧ, ਉੱਥੋਂ ਦੇ ਲੋਕ ਇੱਕ ਗਲੀ ਦਾ ਮਸਲਾ, ਉਹ ਕਹਿੰਦੇ ਸਾਡੀ ਗਲੀ ਹੀ ਕੱਚੀ ਆ, ਕਹਿੰਦੇ ਅਸੀਂ ਵੀ ਸਾਰੀਆਂ ਸਿਆਸੀ ਪਾਰਟੀਆਂ ਦਾ ਬਾਈਕਾਟ ਕਰਦੇ ਹਾਂ, ਵੱਖ-ਵੱਖ ਸਿਆਸੀ ਪਾਰਟੀਆਂ ਨੇ ਸਾਨੂੰ ਅੱਜ ਤੱਕ ਲਾਰੇ ਹੀ ਲਾਏ ਆ। ਡਿੰਪੀ ਢਿੱਲੋਂ ਸਾਹਿਬ ਦਾ ਤਾਂ ਨਾਂ ਲੈ ਕੇ ਉਹ ਕਹਿ ਰਹੇ ਆ ਨਾ ਕਿ ਉਹਨਾਂ ਨੇ ਵੀ ਸਾਡੇ ਨਾਲ ਵਾਅਦਾ ਕੀਤਾ ਸੀ, ਪਰ ਵੋਟਾਂ ਵੇਲੇ ਵਾਅਦੇ ਕਰਦੇ ਆ ਤੇ ਬਾਅਦ ਵਿੱਚ ਸਾਰੀਆਂ ਹੀ ਪਾਰਟੀਆਂ ਸਾਡੇ ਨਾਲ ਵਾਅਦੇ ਕਰਕੇ ਮੁੱਕਰ ਜਾਂਦੀਆਂ। ਤੇ ਗੁਰਦਾਸਪੁਰ ਦੇ ਪਿੰਡ ਜਾਗੋਵਾਲ ਤੋਂ ਖਬਰ ਸਾਹਮਣੇ ਆ ਰਹੀ ਆ ਕਿ ਉੱਥੇ ਔਰਤਾਂ ਨੇ ਵਿਰੋਧ ਕੀਤਾ, ਜ਼ਬਰਦਸਤ ਵਿਰੋਧ। ਪ੍ਰਤਾਪ ਸਿੰਘ ਬਾਜਵਾ ਨੇ ਆਪਣੇ ਵਰਕਰਾਂ ਦੀ ਮੀਟਿੰਗ ਲੈਣ ਵਾਸਤੇ ਆਉਣਾ ਸੀ, ਕਿਉਂਕਿ ਦੱਸਿਆ ਤੁਹਾਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਕਰਕੇ, ਤਾਂ ਉੱਥੇ ਉਹਨਾਂ ਨੇ ਸੜਕ ਬਲੌਕ ਕਰਤੀ, ਜਾਮ ਕਰਤੀ, ਲੱਕੜਾਂ ਲੁੱਕੜਾਂ ਸੁੱਟ ਕੇ ਉੱਥੇ। ਉਹ ਔਰਤਾਂ ਕਹਿੰਦੀਆਂ, ਉਹਨਾਂ ਦੀਆਂ ਬੱਸਾਂ ਅੱਗੇ ਰੁਕ ਗਈਆਂ, ਕਹਿੰਦੀਆਂ ਅਸੀਂ ਤਾਂ ਲੰਘਣ ਹੀ ਨਹੀਂ ਦੇਣਾ, ਕਹਿੰਦੇ ਅਸੀਂ ਕਿਸੇ ਨੂੰ ਵੀ ਨਹੀਂ ਇੱਥੇ, ਚਾਹੇ ਅਕਾਲੀ ਦਲ ਵਾਲੇ ਆਉਣ, ਚਾਹੇ ਕਾਂਗਰਸ ਵਾਲੇ ਆਉਣ, ਚਾਹੇ ਆਮ ਆਦਮੀ ਪਾਰਟੀ ਵਾਲੇ ਆਉਣ ਤੇ ਚਾਹੇ ਫੁੱਲ ਵਾਲੇ ਯਾਨੀ ਕਿ BJP ਵਾਲੇ, ਕੋਈ ਵੀ ਪਾਰਟੀ ਜਾਂ ਕੋਈ ਵੀ ਹੋਰ ਪਾਰਟੀ ਹੋਵੇ, ਉਹ ਆਉਣ। ਕਹਿੰਦੀ ਅਸੀਂ ਤਾਂ, ਉਹ ਔਰਤਾਂ ਕਹਿ ਰਹੀਆਂ ਵੀ ਵੜਨ ਨਹੀਂ ਦੇਣਾ ਇੱਥੇ। ਉਹ ਦਿਖਾ ਰਹੀਆਂ ਇੱਕ ਉਹਨਾਂ ਦੀ ਗਲੀ ਜੋ ਪਾਣੀ ਨਾਲ ਭਰੀ ਹੋਈ ਆ, ਵਿੱਚ ਇੱਟਾਂ ਸੁੱਟ ਸੁੱਟ ਕੇ ਉਹਨਾਂ ਨੇ ਰਾਸਤਾ ਬਣਾਇਆ ਹੋਇਆ। ਕਹਿੰਦੇ ਜਦੋਂ ਸਾਡੇ ਬੱਚੇ ਸਕੂਲ ਜਾਂਦੇ ਆ, ਉਹ ਇਹਦੇ ਵਿੱਚ ਲਿਬੜਦੇ ਨੇ, ਡਿੱਗਦੇ ਨੇ, ਸਾਡੀ ਮੰਦੀ ਹਾਲਤ ਆ, ਸਾਨੂੰ ਨਿੱਤ ਦਾ ਆਉਣਾ ਜਾਣਾ ਸਾਡਾ ਮੁਹਾਲ ਹੋਇਆ ਰਹਿੰਦਾ। ਜੇ ਮੀਂਹ ਪੈ ਜਾਏ ਸਾਡੇ ਘਰਾਂ ਤੱਕ ਪਾਣੀ ਪਹੁੰਚ ਜਾਂਦਾ, ਉੱਦਾਂ ਵੀ ਸਾਡੀ ਗਲੀ ਦੇ ਵਿੱਚ ਪਾਣੀ ਖੜ੍ਹਾ। ਤੇ ਕਹਿੰਦੇ ਸਾਡੇ ਨਾਲ ਸਾਰੀਆਂ ਪਾਰਟੀਆਂ ਵਾਲਿਆਂ ਨੇ ਵਾਅਦੇ ਕੀਤੇ, ਸਾਨੂੰ ਲਾਰੇ ਲਾਏ, ਵੋਟਾਂ ਵੇਲੇ ਆਉਂਦੇ ਆ। ਔਰਤਾਂ ਕਹਿ ਰਹੀਆਂ, ਕਹਿੰਦੀਆਂ ਸਾਨੂੰ 28-28, 30-30 ਸਾਲ ਹੋ ਗਏ ਵਿਆਹ ਕੇ ਆਈਆਂ ਨੂੰ ਇਸ ਪਿੰਡ ਦੇ ਵਿੱਚ, ਤੇ ਉਦੋਂ ਦਾ ਵੱਖ-ਵੱਖ ਪਾਰਟੀਆਂ ਦੀ ਸੱਤਾ ਇੱਥੇ ਰਹੀ ਆ, ਸਰਕਾਰਾਂ ਇੱਥੇ ਰਹੀਆਂ, ਸਭ ਨੇ ਸਾਡੇ ਨਾਲ ਵਾਅਦੇ ਕੀਤੇ ਕਿ ਅਸੀਂ ਇਹ ਗਲੀ ਪੱਕੀ ਕਰਾਂਗੇ, ਉੱਚੀ ਕਰਾਂਗੇ, ਇਹਦੇ ਪਾਣੀ ਦਾ ਨਿਕਾਸ ਕਰਾਂਗੇ, ਪਰ ਕਿਸੇ ਨੇ ਵੀ ਸਾਡੀ ਸੁਣਵਾਈ ਨਹੀਂ ਕੀਤੀ। ਤੇ ਹੁਣ ਕਹਿੰਦੇ ਅਸੀਂ ਇਹਨਾਂ ਵੱਖ-ਵੱਖ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹਨਾਂ ਦਾ ਬਾਈਕਾਟ ਕਰਦੇ ਹਾਂ। ਇਹ ਕਿੱਡੀਆਂ ਕੁ ਜ਼ਰੂਰਤਾਂ ਨੇ ਜਿਹੜੀਆਂ ਪਿੰਡਾਂ ਦੀਆਂ ਛੋਟੀਆਂ-ਛੋਟੀਆਂ ਜ਼ਰੂਰਤਾਂ ਨੇ। ਵੱਖ-ਵੱਖ ਸਰਕਾਰਾਂ ਏਡੇ ਏਡੇ ਵੱਡੇ ਦਾਅਵੇ ਤੇ ਵਾਅਦੇ ਲੋਕਾਂ ਦੇ ਨਾਲ ਕਰਦੀਆਂ, ਪਰ ਜਿਹੜਾ ਬੇਸਿਕ ਵਿਕਾਸ ਆ ਪਿੰਡਾਂ ਦੇ ਵਿੱਚ, ਇਹ ਦੋਸਤੋ ਹਕੀਕਤ ਆ ਕਿ ਜਿਹੜਾ ਬੇਸਿਕ ਵਿਕਾਸ ਆ, ਪਾਣੀ ਦਾ ਨਿਕਾਸ, ਸੀਵਰੇਜ ਪਾਉਣਾ, ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ ਪੱਕੀਆਂ ਕਰਨੀਆਂ, ਕੋਈ ਬੱਚਿਆਂ ਵਾਸਤੇ ਖੇਡ ਦਾ ਗਰਾਊਂਡ ਹੋਣਾ, ਕੋਈ ਜਿੰਮ ਦਾ ਸਮਾਨ ਦੇਣਾ, ਇੱਦਾਂ ਦੀਆਂ ਜਿਹੜੀਆਂ ਛੋਟੀਆਂ-ਛੋਟੀਆਂ ਸਹੂਲਤਾਂ, ਚੰਗੇ ਸਕੂਲ ਪਿੰਡਾਂ ਦੇ ਵਿੱਚ ਹੋਣੇ, ਇਹੋ ਜਿਹੀਆਂ ਜਿਹੜੀਆਂ ਬੇਸਿਕ ਜ਼ਰੂਰਤਾਂ ਉਹ ਵੀ ਹਲੇ ਤੱਕ ਸਾਡੀਆਂ ਸਰਕਾਰਾਂ ਪੂਰੀਆਂ ਨਹੀਂ ਕਰ ਪਾਈਆਂ ਪਿੰਡਾਂ ਦੇ ਵਿੱਚ। ਬੜੇ ਅਫਸੋਸ ਦੀ ਗੱਲ ਆ ਕਿ ਵਾਅਦੇ ਵੱਡੇ ਵੱਡੇ ਕੀਤੇ ਜਾਂਦੇ ਆ। ਅਤੇ ਹੁਣ ਆਹ ਸਮਰਾਲਾ ਦੇ ਆਪ MLA ਦੀ ਇੱਕ ਵੀਡੀਓ ਜਿਹੜੀ ਸਾਹਮਣੇ ਆ ਰਹੀ ਆ, ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਜਿਹੜੇ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਨੂੰ ਪੰਚਾਇਤੀ ਜਿਹੜੀਆਂ ਵੋਟਾਂ ਉਹ ਪਵਾਉਣਗੇ, ਆਹ ਜਿਹੜੀਆਂ ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਆ ਰਹੀਆਂ, ਜਿਹੜੀਆਂ ਸਭ ਤੋਂ ਵੱਧ ਵੋਟਾਂ ਪਾਉਣਗੇ, ਕਹਿੰਦੇ ਉਹਨਾਂ ਨੂੰ 31 ਲੱਖ ਰੁਪਇਆ ਇਨਾਮ ਦਿੱਤਾ ਜਾਊਗਾ। ਉਦੋਂ ਘੱਟ ਵਾਲਿਆਂ ਨੂੰ 11 ਤੇ ਜਿਹੜੇ ਵੈਸੇ ਹੀ ਜਿਤਾਉਣਗੇ ਆਮ ਆਦਮੀ ਪਾਰਟੀ ਨੂੰ, ਉਹਨਾਂ ਨੂੰ 5 ਲੱਖ ਰੁਪਇਆ। ਕਮਾਲ ਦੇ ਲਾਲਚ ਦਿੱਤੇ ਜਾ ਰਹੇ ਆ। ਇਹਨੂੰ ਲਾਲਚ ਹੀ ਕਿਹਾ ਜਾਊਗਾ ਵੋਟਾਂ ਦੇ ਵਿੱਚ ਆ ਕੇ ਜਿਹੜੇ ਇਹ ਵਾਅਦੇ ਕੀਤੇ ਜਾਂਦੇ ਆ, ਕਿਉਂਕਿ ਜੇ ਕਿਸੇ ਨੇ ਕਰਨਾ ਕੁਛ ਤਾਂ ਗਰਾਊਂਡ ਲੈਵਲ 'ਤੇ ਲੋਕਾਂ ਨੂੰ ਦਿਖਣੇ ਚਾਹੀਦੇ ਨਾ ਕੀਤੇ ਕੰਮ। ਫਿਰ ਤੁਹਾਨੂੰ ਵੋਟਾਂ ਮੰਗਣ ਦੀ ਲੋੜ ਹੀ ਨਹੀਂ ਪੈਣੀ, ਲੋਕ ਤੁਹਾਨੂੰ ਆਪੇ ਹੀ ਵੋਟਾਂ ਪਾਉਣਗੇ। ਲੋਕਾਂ ਨੂੰ ਪਤਾ ਹੋਊਗਾ ਆਹ ਸਰਕਾਰ, ਆਹ ਪਾਰਟੀ ਸਾਡੇ ਨਾਲ ਖੜ੍ਹੀ ਆ, ਇਹਨਾਂ ਨੇ ਸਾਡਾ ਵਿਕਾਸ ਕੀਤਾ, ਇਹਨਾਂ ਨੇ ਸਾਡੇ ਕੰਮ ਕੀਤੇ ਆ ਤੇ ਅਸੀਂ ਇਹਨਾਂ ਨੂੰ ਹੀ ਵੋਟ ਪਾਉਣੀ ਆ। ਫਿਰ ਵੋਟਾਂ ਮੰਗਣ ਦੀ ਲੋੜ ਨਹੀਂ ਪੈਣੀ, ਨਾ ਮਸ਼ਹੂਰੀਆਂ ਕਰਨ ਦੀ ਲੋੜ ਪੈਣੀ ਹੈ ਕਿਸੇ ਵੀ ਸਿਆਸੀ ਪਾਰਟੀ ਨੂੰ, ਨਾ ਫਲੈਕਸ ਲਾਉਣ ਦੀ ਲੋੜ ਪੈਣੀ ਹੈ, ਨਾ ਮਸ਼ਹੂਰੀਆਂ ਕਰਨ ਦੀ ਲੋੜ ਪੈਣੀ ਹੈ, ਨਾ ਤੁਹਾਨੂੰ ਗਰਾਊਂਡ ਲੈਵਲ 'ਤੇ ਜਾ ਕੇ ਭਾਵੇਂ ਤੁਸੀਂ ਇੱਕ ਦਿਨ ਵੀ ਵੋਟ ਨਾ ਮੰਗੋ, ਫਿਰ ਵੀ ਲੋਕ ਤੁਹਾਨੂੰ ਹੀ ਵੋਟਾਂ ਪਾਉਣਗੇ। ਕਿਉਂਕਿ ਹੁਣ ਜਦੋਂ ਲੋਕਾਂ ਨੂੰ ਉਮੀਦ ਸੀ ਆਹ ਵੋਟਾਂ ਤੋਂ ਪਹਿਲਾਂ ਕਿ ਆਮ ਆਦਮੀ ਪਾਰਟੀ ਨਵੀਂ ਸਰਕਾਰ ਆ, ਸਾਡਾ ਕੁਛ ਵਿਕਾਸ ਕਰੂਗੀ, ਸਾਨੂੰ ਇੱਥੇ ਜਿਹੜੀਆਂ ਸਹੂਲਤਾਂ ਉਹ ਮੁਹੱਈਆ ਕਰਵਾਊਗੀ, ਬਾਕੀ ਸਰਕਾਰਾਂ ਨੂੰ ਤਾਂ ਅਸੀਂ ਵੇਖ ਹੀ ਲਿਆ, ਇਸੇ ਕਰਕੇ ਹੀ ਉਹਨਾਂ ਨੇ ਆਮ ਆਦਮੀ ਪਾਰਟੀ ਦੇ 92 ਜਿਤਾਏ ਸੀ, ਇਸੇ ਆਸ ਵਿੱਚ ਹੀ। ਤੇ ਜੇਕਰ ਇੱਥੇ ਵੱਖ-ਵੱਖ ਸਰਕਾਰਾਂ ਨੇ ਕੰਮ ਚੰਗੇ ਕੀਤੇ ਹੁੰਦੇ, ਲੋਕਾਂ ਨੂੰ ਵਿਕਾਸ ਦਿਖਦਾ ਕੀਤਾ ਉਹਨਾਂ ਦਾ, ਤਾਂ ਫਿਰ ਕਿਸੇ ਵੀ ਸਰਕਾਰ ਨੂੰ ਵੋਟ ਮੰਗਣ ਦੀ ਲੋੜ ਹੀ ਨਹੀਂ ਪੈਣੀ ਸੀ। ਲੋਕਾਂ ਨੇ ਆਪ ਹੀ ਜਾ ਕੇ ਉਹਨਾਂ ਨੂੰ ਵੋਟਾਂ ਪਾਉਣੀਆਂ ਸੀ, ਭਾਈ ਸਾਨੂੰ ਆਹ ਸਰਕਾਰ ਚਾਹੀਦੀ ਆ। ਮੇਰਾ ਇੱਕ ਵੀਰ ਆ ਪਟਵਾਰੀ, ਉਹ ਬੜਾ ਇਮਾਨਦਾਰ ਪਟਵਾਰੀ ਹੁਣ ਤੱਕ ਮੰਨਿਆ ਗਿਆ। ਤੇ ਉਹ ਵੀਰ ਜਿਹੜੇ ਇਲਾਕੇ ਦੇ ਵਿੱਚ, ਉਹ ਫਰੀਦਕੋਟ ਦੇ ਇੱਕ ਇਲਾਕੇ ਦੇ ਵਿੱਚ ਪਟਵਾਰੀ ਲੱਗਾ ਹੋਇਆ ਸੀ, ਉੱਥੋਂ ਉਹਦੀ ਬਦਲੀ ਕਿੰਨੇ ਵਾਰ ਕੀਤੀ ਗਈ, ਪਰ ਉਹ ਪਿੰਡ ਦੇ ਲੋਕਾਂ ਨੇ ਉਸ ਪਟਵਾਰੀ ਵੀਰ ਨੂੰ ਉੱਥੋਂ ਬਦਲੀ ਨਹੀਂ ਕਰਾਉਣ ਦਿੱਤੀ, ਉਹਦੀ ਬਦਲੀ ਹੋਣ ਹੀ ਨਹੀਂ ਦਿੱਤੀ। ਉਹਨਾਂ ਨੇ ਵਿਰੋਧ ਕੀਤਾ, ਉਹਨਾਂ ਨੇ ਵਾਰ-ਵਾਰ ਸਰਕਾਰ ਤੋਂ ਡਿਮਾਂਡ ਕੀਤੀ ਕਿ ਸਾਨੂੰ ਤਾਂ ਇਹੀ ਹੀ ਪਟਵਾਰੀ ਚਾਹੀਦਾ, ਕਿਉਂਕਿ ਉਹ ਇਮਾਨਦਾਰ ਮੰਨਿਆ ਜਾਂਦਾ ਸੀ, ਲੋਕਾਂ ਦੇ ਕੰਮ ਆਉਂਦਾ ਸੀ, ਲੋਕਾਂ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਚਾਲਬਾਜ਼ੀ ਕਹਿ ਲਓ, ਧੋਖਾਧੜੀ ਕਹਿ ਲਓ, ਇੱਦਾਂ ਨਹੀਂ ਕਰਦਾ ਸੀ, ਰਿਸ਼ਵਤਾਂ ਨਹੀਂ ਲੈਂਦਾ ਸੀ। ਇਸ ਕਰਕੇ ਲੋਕਾਂ ਨੇ ਉਸ ਬੰਦੇ ਨੂੰ ਉੱਥੋਂ ਬਦਲੀ ਨਹੀਂ ਹੋਣ ਦਿੱਤੀ। ਉਹ ਸਾਰੀ ਉਮਰ ਉਸੇ ਹੀ ਥਾਂ 'ਤੇ ਪਟਵਾਰੀ ਲੱਗਾ ਰਿਹਾ ਜਿੱਥੇ ਇੱਕ ਵਾਰੀ ਲੱਗ ਗਿਆ। ਇਹ ਹੈ ਕਿ ਜੇ ਅਸੀਂ ਕਿਸੇ ਵਾਸਤੇ ਕੋਈ ਕੰਮ ਕੀਤਾ ਤਾਂ ਸਾਨੂੰ ਲੋਕਾਂ ਨੂੰ ਦੀਂਹਦਾ ਹੁੰਦਾ ਵੀ ਆਹ ਬੰਦਾ ਭਾਈ ਇਮਾਨਦਾਰ ਆ, ਇਹਨੇ ਸਾਡੇ ਵਾਸਤੇ ਕੰਮ ਕੀਤਾ, ਇਹਨੇ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ, ਤਾਂ ਫਿਰ ਕਿਸੇ ਨੂੰ ਵੀ ਵੋਟਾਂ ਸ਼ਾਇਦ ਮੰਗਣ ਦੀ ਲੋੜ ਨਹੀਂ ਸੀ ਪੈਣੀ। ਅੱਜ ਵੱਖ-ਵੱਖ ਪਾਰਟੀਆਂ ਵਾਲੇ ਲੋਕਾਂ ਤੋਂ ਵੋਟਾਂ ਮੰਗਣ ਜਾ ਰਹੇ ਆ, ਤਾਂ ਜਿਹੜੇ ਲੋਕ ਸਿਆਣੇ ਹੋ ਚੁੱਕੇ ਆ ਦਿਮਾਗੀ ਤੌਰ 'ਤੇ, ਉਹ ਅੱਜ ਸਵਾਲ ਉਠਾ ਰਹੇ ਆ ਕਿ ਸਾਡੀਆਂ ਜਿਹੜੀਆਂ ਮੰਗਾਂ ਸੀ, ਮਸਲੇ ਸੀ, ਉਹ ਹੱਲ ਕਿਉਂ ਨਹੀਂ ਕੀਤੇ ਗਏ। ਵੱਖ-ਵੱਖ ਪਾਰਟੀਆਂ ਨੂੰ ਸਵਾਲ ਕਰ ਰਹੇ ਆ ਅਤੇ ਪਾਰਟੀਆਂ ਨੂੰ ਵੀ ਸੋਚਣਾ ਚਾਹੀਦਾ ਕਿ ਹੁਣ ਪਹਿਲਾਂ ਵਾਂਗ ਲੋਕਾਂ ਨੂੰ ਫੋਕੇ ਲਾਰੇ ਨਹੀਂ ਲਾਏ ਜਾਣੇ। ਲੋਕਾਂ ਦਾ ਕੋਈ ਨਾ ਕੋਈ ਵਿਕਾਸ, ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰਨੇ ਪੈਣੇ ਆ, ਫੇਰ ਹੀ ਸਾਨੂੰ ਵੋਟਾਂ ਮਿਲਣਗੀਆਂ। ਨਾ ਤਾਂ ਜੇ ਕੋਈ ਕਿਸੇ ਨੂੰ ਥ੍ਰੈਟ ਕਰੇ, ਨਾ ਉੱਦਾਂ ਵੋਟਾਂ ਮਿਲ ਸਕਦੀਆਂ, ਨਾ ਲਾਲਚ ਦੇ ਵਿੱਚ ਆ ਕੇ। ਜਿਵੇਂ ਜਿਵੇਂ ਲੋਕ ਸਿਆਣੇ ਹੁੰਦੇ ਜਾਣਗੇ, ਲੋਕ ਨਾ ਮੇਰੇ ਖਿਆਲ 'ਚ ਧਮਕੀਆਂ ਤੋਂ ਡਰਨਗੇ ਅਤੇ ਨਾ ਹੀ ਕਿਸੇ ਤਰ੍ਹਾਂ ਦੇ ਲਾਲਚਾਂ ਵਿੱਚ ਆਉਣਗੇ। ਹੌਲੀ ਹੌਲੀ ਲੋਕ ਵਿਕਾਸ ਵੱਲ ਨੂੰ ਵਧਣਗੇ, ਅਗਾਂਹ ਵੱਲ ਨੂੰ, ਅਗਾਂਹ ਵਧੂ ਸੋਚ ਅਪਣਾਉਣਗੇ ਅਤੇ ਉਹ ਆਪਣੇ ਜਿਹੜੇ ਅਸਲੀ ਹੱਕ ਨੇ ਉਹ ਮੰਗਣਗੇ ਸਰਕਾਰਾਂ ਤੋਂ। ਤਾਂ ਸਰਕਾਰਾਂ ਨੂੰ ਵੀ ਸੁਚੇਤ ਹੋਣਾ ਚਾਹੀਦਾ, ਉਹਨਾਂ ਨੂੰ ਵੀ ਚਾਹੀਦਾ ਕਿ ਜੇਕਰ ਤੁਸੀਂ ਵਿਕਾਸ ਕਰਦੇ ਹੋ ਤਾਂ ਚੰਗੀ ਗੱਲ ਆ, ਪਰ ਜਿਹੜਾ ਰਹਿ ਗਿਆ ਜਾਂ ਹੋਰ ਧਿਆਨ ਦੇਣ ਦੀ ਲੋੜ ਆ ਤਾਂ ਵੱਧ ਤੋਂ ਵੱਧ ਧਿਆਨ ਲੋਕਾਂ 'ਤੇ ਦਿੱਤਾ ਜਾਵੇ, ਲੋਕਾਂ ਦੀਆਂ ਮੰਗਾਂ ਨੂੰ ਪੂਰਾ ਕੀਤਾ ਜਾਵੇ। ਲੋਕਾਂ ਨਾਲ ਕੀਤੇ ਵਾਅਦੇ ਜਿਹੜੇ ਤੁਸੀਂ ਆਪਦੇ ਮੈਨੀਫੈਸਟੋ ਵਿੱਚ ਵੀ ਵੱਖ-ਵੱਖ ਤਰ੍ਹਾਂ ਦੇ ਵਾਅਦੇ ਲੋਕਾਂ ਦੇ ਨਾਲ ਕੀਤੇ ਅਤੇ ਜਿਹੜੇ ਜ਼ੁਬਾਨੀ ਵੀ ਲੋਕਾਂ ਦੇ ਨਾਲ ਵਾਅਦੇ ਕੀਤੇ, ਭਾਈ ਉਹ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਤਾਂ ਕਿ ਹੁਣ ਜਦੋਂ ਅੱਗੇ ਵੀ ਵੋਟਾਂ ਆਉਣੀਆਂ ਵਿਧਾਨ ਸਭਾ ਦੀਆਂ, ਤਾਂ ਲੋਕ ਖੁਸ਼ੀ-ਖੁਸ਼ੀ ਆਪੇ ਹੀ ਤੁਹਾਨੂੰ ਆਪਣੇ ਨੁਮਾਇੰਦੇ ਚੁਣਨ, ਤੁਹਾਨੂੰ ਆਪੇ ਹੀ ਸੱਤਾ ਦੀ ਕੁਰਸੀ 'ਤੇ ਬਿਠਾਉਣ। ਤੁਹਾਨੂੰ ਲੋਕਾਂ ਦੀਆਂ ਇਸ ਤਰ੍ਹਾਂ ਜਾ ਕੇ ਮਿੰਨਤਾਂ ਜਾਂ ਵੱਖ-ਵੱਖ ਤਰ੍ਹਾਂ ਦੇ ਲਾਲਚ ਵੋਟਾਂ ਦੇ ਵਿੱਚ ਨਾ ਦੇਣੇ ਪੈਣ।